ਘਰ ਰਹਿਣ ਦੀ ਇਹਨਾਂ ਨੇ ਕੀਤੀ, ਪਰ ਨਹੀਂ ਰਹਿਣ ਨਹੀਂ ਦਿੱਤਾ ਪੁਲਿਸ ਨੇ। ਕਦੀ ਮਾੜੇ ਜਿਹੇ ਕਿਤੇ ਵੀ ਕੋਈ ਕੰਮ ਹੋਣਾ ਤੇ ਇਹਨਾਂ ਨੂੰ ਚੁੱਕ ਕੇ ਲੈ ਜਾਣਾ, ਜਿੱਥੇ ਵੀ ਕਿਤੇ ਹੋਣਾ ਕੰਮ ਚੁੱਕ ਕੇ ਲੈ ਜਾਣਾ। ਫਿਰ ਬਾਅਦ ਦੇ ਵਿੱਚ ਇਹਨਾਂ ਨੇ ਵੀ ਭਗੌੜਾ ਕਰਾਰ ਇਹਨਾਂ ਨੂੰ ਕਰ ਦਿੱਤਾ। ਭਾਈ ਵਸੰਤ ਸਿੰਘ ਹੀ ਥਾਣੇਦਾਰ। ਕਦੀ ਦਿੱਲੀ ਚਲ ਜਾਣਾ, ਕਦੀ ਵੀ ਕਿਤੇ ਲੁਕਦੇ ਹੀ ਫਿਰਨਾ।
ਹਾਂ ਹਾਂ।
ਯੂਪੀ ਵੀ ਅਸੀਂ ਰਹਿ ਕੇ ਆਏ, ਸਭ ਬੜੇ ਥਾਈਂ ਅਸੀਂ ਇਸ ਤਰ੍ਹਾਂ ਹੀ ਲੁਕਦੇ ਫਿਰਨਾ। ਫਿਰ ਪੰਜਾਂ ਦਿਨਾਂ ਬਾਅਦ ਸਾਨੂੰ ਤੇ ਛਡਾ ਲਿਆਂਦਾ, ਪਰ ਇਹਨਾਂ ਦਾ ਕੋਈ ਪਤਾ ਨਹੀਂ ਲੱਗਾ ਵੀ ਕਿੱਥੇ ਤੇ ਕਿੱਥੇ ਨਹੀਂ। ਫਿਰ ਸਾਨੂੰ ਫੁੱਲ ਜੇ ਦੇ ਦਿੱਤੇ ਸੀ, ਪਤਾ ਨਹੀਂ ਵੀ ਹੁਣ ਉਹਨਾਂ ਦੇ ਦਿੱਤੇ ਕਿ ਕਿਹਦੇ ਦਿੱਤੇ, ਇਹ ਨਹੀਂ ਕੋਈ ਵਾਹਿਗੁਰੂ ਪਤਾ।
ਤੇ ਉਹ ਖਬਰ ਲੈ ਕੇ ਆਉਂਦੇ ਆ ਕਿ ਆ ਉਹਨਾਂ ਦੇ ਫੁੱਲ ਆ, ਕੀ ਤੁਹਾਡੇ ਮਨ 'ਚ ਸਵਾਲ ਆਏ? ਤੁਸੀਂ ਸਵਾਲ ਕੀਤਾ ਕੋਈ?
ਤੇ ਇਹ ਕਰਕੇ ਕੋਈ ਗੱਲ ਨਹੀਂ, ਲੰਘ ਗਿਆ ਟਾਈਮ, ਬਹੁਤ ਸੋਹਣਾ ਲੰਘ ਗਿਆ ਤੇ ਮਹਾਰਾਜ ਹੁਣ ਵੀ ਚਲੋ।
ਤੁਹਾਡਾ ਹਮਸਫਰ ਤਾਂ ਗਿਆ ਹੀ ਗਿਆ, ਤੁਹਾਡੇ ਭਰਾ ਦੇ ਨਾਲ ਵੀ ਇਹੀ ਕਹਾਣੀ ਬੀਤੀ ਆ।
ਹਾਂਜੀ, ਭਰਾ ਮੇਰਾ ਛੋਟਾ ਸੀਗਾ, ਕਲਾਨੌਰ ਮੁਕਾਬਲਾ ਬਣਾਇਆ ਸੀ ਉਦੋਂ ਸਫੈਦਿਆਂ ਦੇ ਵਿੱਚ, ਉੱਥੇ ਵੀ ਤਿੰਨ ਜਾਣੇ ਉਹਨਾਂ ਨੂੰ ਸ਼ਹੀਦ ਕੀਤਾ।
ਉਹ ਕੀ ਹੋਇਆ ਸੀ?
ਮੁੜ ਕੇ ਬਾਅਦ ਦੇ ਵਿੱਚ ਇਹਨਾਂ ਵੀਰਾਂ ਨੇ ਸਾਡਾ ਹੁਣ ਸਾਥ ਦਿੱਤਾ ਬਹੁਤ ਜ਼ਿਆਦਾ। ਹਾਂਜੀ, ਹੁਣ ਸਾਡੀ ਪਿਲਸਣ ਲੱਗੀ ਆ ਤੇ ਪਿਲਸਣ ਮਿਲਦੀ ਆ ਤੇ ਆਪਣਾ ਟਾਈਮ ਕਰੀਦਾ।
ਜੀ।
ਹੁਣ ਪੰਤਾਲੀ ਸੌ ਰੁਪਈਆ ਮਿਲਦਾ, ਫਿਰ ਸਿਆਲ ਵਾਲੇ ਕੱਪੜੇ ਵੀ ਦੇ ਕੇ ਆਉਂਦੇ ਨੇ ਸਾਨੂੰ।
ਹੂੰ ਹੂੰ।
ਤੇ ਹੁਣ ਵੀ ਸਾਨੂੰ ਯਾਤਰਾ ਕਰਾਈ ਆ, ਬਹੁਤ ਸੋਹਣੀ। ਅਸੀਂ ਆਹ ਗੁਰਦੁਆਰੇ ਵੇਖੇ ਨਹੀਂ ਅੱਜ ਤੱਕ, ਜਾਣਾ ਕਿੱਥੇ ਸੀਗਾ ਅਸੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦ ਹੋਏ ਪਰਿਵਾਰਾਂ ਦੀਆਂ ਕਹਾਣੀਆਂ ਦੇ ਵਿੱਚੋਂ ਇੱਕ ਹੋਰ ਕਹਾਣੀ ਮੇਰੇ ਨਾਲ ਹੈ ਭੈਣ ਸੁਖਵਿੰਦਰ ਕੌਰ ਦੀ, ਜਿਨ੍ਹਾਂ ਦੇ ਪਤੀ ਨੂੰ ਵੀ ਉੱਨੀ ਸੌ ਇਕਾਨਵੇਂ ਦੇ ਵਿੱਚ ਸ਼ਹੀਦ ਕੀਤਾ ਗਿਆ ਤੇ ਉਹਨਾਂ ਦੇ ਭਰਾ ਨੂੰ ਵੀ ਨਿਰਦੋਸ਼ ਹੋਣ ਦੇ ਬਾਵਜੂਦ ਸ਼ਹੀਦ ਕੀਤਾ ਗਿਆ। ਬਹੁਤ ਸਾਰੀਆਂ ਦੁੱਖ ਤਕਲੀਫਾਂ ਇਸ ਪਰਿਵਾਰ ਨੇ ਝੱਲੀਆਂ ਤੇ ਉਹਨਾਂ ਦੁੱਖ ਤਕਲੀਫਾਂ ਦੇ ਵਿੱਚ ਇਹਨਾਂ ਦੇ ਦੁੱਖ ਦੇ ਸਾਂਝੀਵਾਲ ਬਣਨ ਦੇ ਲਈ Khalsa aid ਦੇ ਵੱਲੋਂ ਇਹਨਾਂ ਤੱਕ ਪਹੁੰਚ ਕੀਤੀ ਗਈ ਤੇ ਲਗਾਤਾਰ ਬਹੁਤ ਸਾਲਾਂ ਤੋਂ ਇਹਨਾਂ ਦੀ ਮਦਦ ਜਿਹੜੀ ਆ ਕੀਤੀ ਜਾ ਰਹੀ ਆ। ਪਰ ਕਿਹਾ ਜਾਂਦਾ ਹੁੰਦਾ ਕਿ ਇਨਸਾਨ ਜਿਨ੍ਹਾਂ ਦੇ ਆਪਣੇ ਤੁਰ ਜਾਣ, ਉਹਨਾਂ ਦੀ ਹਰ ਦੁੱਖ ਸੁੱਖ ਦੇ ਵਿੱਚ ਖੜਿਆ ਜਾ ਸਕਦਾ ਹੁੰਦਾ, ਹਰ ਤਰੀਕੇ ਦਾ ਸਹਾਰਾ ਦਿੱਤਾ ਜਾ ਸਕਦਾ ਹੁੰਦਾ, ਪਰ ਇੱਕ ਜਗ੍ਹਾ ਤੇ ਆ ਕੇ ਇਨਸਾਨ ਬੇਵੱਸ ਹੋ ਜਾਂਦਾ ਹੈ ਕਿ ਉਹਨਾਂ ਦੇ ਗਿਆਂ ਹੋਇਆਂ ਨੂੰ ਕਿਸੇ ਤਰੀਕੇ ਦੇ ਨਾਲ ਵਾਪਸ ਨਹੀਂ ਲਿਆਂਦਾ ਜਾਂਦਾ ਹੁੰਦਾ। ਤੇ ਖਾਸ ਤੌਰ ਤੇ ਜਿਹੜਾ ਸਭ ਤੋਂ ਵੱਡਾ ਸੰਤਾਪ ਹੋਇਆ ਕਿ ਉਹਨਾਂ ਦੀਆਂ ਮੌਤ ਦੀਆਂ ਖਬਰਾਂ ਇਹਨਾਂ ਦੇ ਪਰਿਵਾਰਾਂ ਤੱਕ ਜ਼ਰੂਰ ਪਹੁੰਚੀਆਂ, ਪਰ ਉਹਨਾਂ ਦੀਆਂ ਲਾਸ਼ਾਂ ਦੇ ਨਾਲ ਕੀ ਕੁਝ ਹੋਇਆ, ਕੀ ਨਹੀਂ ਹੋਇਆ, ਉਸ ਚੀਜ਼ ਦੀ ਖਬਰ ਕੋਈ ਵੀ ਵੱਡੇ ਤੋਂ ਵੱਡਾ ਮਦਦਗਾਰ ਇਹਨਾਂ ਤੱਕ ਲਿਆ ਸਕਣ ਦੇ ਵਿੱਚ ਕਾਮਯਾਬ ਨਹੀਂ ਹੋਇਆ। ਸੋ ਮੇਰੇ ਨਾਲ ਭੈਣ ਸੁਖਵਿੰਦਰ ਕੌਰ ਨੇ, ਇਹਨਾਂ ਦੇ ਪਤੀ ਭਾਈ ਅਜੀਤ ਸਿੰਘ, ਉਹਨਾਂ ਨੂੰ ਸ਼ਹੀਦ ਕੀਤਾ ਗਿਆ ਤੇ ਇਹਨਾਂ ਦੇ ਭਰਾ ਵੀਰ ਸਿੰਘ ਨੂੰ ਵੀ ਉਸੇ ਤਰੀਕੇ ਦੇ ਨਾਲ ਸ਼ਹੀਦ ਕੀਤਾ ਗਿਆ। ਇਹ ਪਿੰਡ ਪਟਖਾਣਾ ਬੋੜਾ ਅੰਮ੍ਰਿਤ ਗੁਰਦਾਸਪੁਰ ਜ਼ਿਲ੍ਹੇ ਦਾ ਇੱਕ ਪਿੰਡ ਹੈ ਤੇ ਇਹਨਾਂ ਨੂੰ ਵੀ ਜਿਹੜੀ ਆ ਉਹ ਉਹਨਾਂ ਦੀ ਲਾਸ਼ ਜਿਹੜੀ ਆ ਦੇਖਣੀ, ਉਹਦਾ ਸੰਸਕਾਰ ਕਰਨ ਦਾ ਮੌਕਾ ਨਹੀਂ ਮਿਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਭੈਣੇ, ਕੀ ਕਹਾਣੀ ਬਣੀ ਸੀਗੀ ਔਰ ਕਿਸ ਕਸੂਰ ਨੂੰ ਤੁਹਾਨੂੰ ਦੱਸਿਆ ਗਿਆ ਕਿ ਇਹਨਾਂ ਦਾ ਕਸੂਰ ਆ ਤੇ ਅਸੀਂ ਲੈ ਕੇ ਚੱਲੇ ਆ, ਤੇ ਕਿਹੜੇ ਕਿਹੜੇ ਬੰਦੇ ਨੂੰ ਤੁਹਾਡੇ ਘਰੋਂ ਚੱਕਿਆ ਗਿਆ ਪੁਲਿਸ ਵੱਲੋਂ?
ਇਹ ਮੇਰੇ ਨਾ ਵਿਆਹ ਤੋਂ ਪਹਿਲਾਂ ਹੀ, ਜਦੋਂ ਉੱਨੀ ਸੌ ਚੁਰਾਸੀ ਦੇ ਵਿੱਚ ਅਟੈਕ ਹੋਇਆ ਨਾ, ਉਦੋਂ ਪਹਿਲੋਂ ਤੋਂ ਹੀ ਇਹ ਇਸ ਕੰਮ ਦੇ ਵਿੱਚ ਪੈ ਗਏ, ਇਹ ਲਹਿਰ ਦੇ ਵਿੱਚ ਪਏ ਸੀ।
ਜੀ।
ਇਹ ਬਹੁਤ ਪਹਿਲੋਂ ਵੀ ਪਾਕਿਸਤਾਨ ਵੀ ਰਹਿ ਕੇ ਆਏ, ਫਿਰ ਇਹ ਜੇਲ੍ਹ 'ਚ ਵੀ ਰਹਿ ਕੇ ਆਏ।
ਜੀ। ਹਾਂ।
ਫਿਰ ਮੇਰਾ ਵਿਆਹ ਹੋਇਆ ਅਤੇ ਫਿਰ ਵਿਆਹ ਤੋਂ ਬਾਅਦ ਆ ਵੀ ਮੇਰੀ ਬੇਟੀ ਥੋੜ੍ਹਾ ਟਾਈਮ ਹੀ ਬੇਟੀ ਮੇਰੀ ਹੋਣ ਵਾਲੀ, ਫਿਰ ਇਹ ਸਾਲ ਇੱਕ ਪੂਰਾ ਜੇਲ੍ਹ 'ਚ ਰਹਿ ਕੇ ਆਏ।
ਹੂੰ। ਜੀ।
ਮੇਰੀ ਬੇਟੀ ਬਾਅਦ 'ਚ ਹੋਈ ਅਠਾਸੀ ਦੇ ਵਿੱਚ, ਇਹ ਸਤਾਸੀ 'ਚ ਗਏ ਆ ਅਤੇ ਅਠਾਸੀ 'ਚ ਮੇਰੀ ਬੇਟੀ ਹੋਈ, ਫਿਰ ਅਠਾਸੀ 'ਚ ਇਹ ਆਏ ਉਹ ਜੇਲ੍ਹ ਦੇ ਵਿੱਚੋਂ ਅਤੇ ਸਾਲ ਬਾਅਦ ਆਏ ਸੀ।
ਹੂੰ। ਜੀ।
ਉਦੋਂ ਬਾਅਦ ਆ ਫਿਰ ਇਹਨਾਂ ਨੂੰ ਘਰ ਰਹਿਣ ਦੀ ਇਹਨਾਂ ਨੇ ਕੀਤੀ, ਪਰ ਨਹੀਂ ਰਹਿਣ ਨਹੀਂ ਦਿੱਤਾ ਪੁਲਿਸ ਨੇ।
ਜੀ।
ਕਦੀ ਮਾੜੇ ਜਿਹੇ ਕਿਤੇ ਵੀ ਕੋਈ ਕੰਮ ਹੋਣਾ ਤਾਂ ਇਹਨਾਂ ਨੂੰ ਚੁੱਕ ਕੇ ਲੈ ਜਾਣਾ, ਜਿੱਥੇ ਵੀ ਕਿਤੇ ਹੋਣਾ ਕੰਮ ਚੁੱਕ ਕੇ ਲੈ ਜਾਣਾ ਅਤੇ ਬਹੁਤ ਪਰੇਸ਼ਾਨ ਕਰਦੇ ਰਹੇ ਪਰਿਵਾਰ ਨੂੰ ਵੀ, ਸਾਰਿਆਂ ਨੂੰ ਵੀ। ਸਾਨੂੰ ਫਿਰ ਬਾਅਦ ਦੇ ਵਿੱਚ ਇਹਨਾਂ ਨੇ ਵੀ ਭਗੌੜਾ ਕਰਾਰ ਇਹਨਾਂ ਨੂੰ ਕਰ ਦਿੱਤਾ। ਭਾਈ ਵਸਣ ਸਿੰਘ ਹੀ ਥਾਣੇਦਾਰ ਸੀ ਉਦੋਂ ਗੁਰਦਾਸ ਇੱਧਰ ਕਲਾਨੌਰ ਡੇਰਾ ਬਾਬਾ ਨਾਨਕ, ਉਹਨਾਂ ਨੇ ਇਹਨਾਂ ਨੂੰ ਵੀ ਭਗੌੜਾ ਕਰਾਰ ਕਰਤਾ।
ਜੀ, ਜੀ। ਹੂੰ।
ਫਿਰ ਬਾਅਦ ਦੇ ਵਿੱਚ ਇਹ ਇਸ ਤਰ੍ਹਾਂ ਹੀ ਆਉਣਾ ਜਾਣਾ, ਕਦੀ ਆ ਜਾਣਾ ਕਦੀ ਚੱਲ ਜਾਣਾ, ਵੀ ਧੱਕੇ ਤੋੜੇ ਖਾਂਦੇ ਰਹਿਣਾ ਅਸੀਂ ਵੀ ਨਾਲ। ਫਿਰ ਮੇਰਾ ਬੇਟਾ ਨੌਵਾਂ ਮਹੀਨਿਆਂ ਦਾ ਸੀਗਾ।
ਹੂੰ, ਹੂੰ। ਜੀ।
ਫਿਰ ਅਸੀਂ ਕਦੀ ਦਿੱਲੀ ਚੱਲ ਜਾਣਾ, ਕਦੀ ਵੀ ਕਿਤੇ ਲੁਕਦੇ ਹੀ ਫਿਰਨਾ।
ਹਾਂ, ਹਾਂ।
ਯੂਪੀ ਵੀ ਅਸੀਂ ਰਹਿ ਕੇ ਆਏ, ਸਭ ਬੜੇ ਥਾਈਂ ਅਸੀਂ ਇਸ ਤਰ੍ਹਾਂ ਹੀ ਲੁਕਦੇ ਫਿਰਨਾ ਨਾਲ ਹੀ ਬੇਟੇ ਨੂੰ ਲੈ ਕੇ।
ਹੂੰ।
ਫਿਰ ਲੁਧਿਆਣੇ ਅਸੀਂ ਉੱਥੇ ਉੱਨੀ ਸੌ ਇਕਾਨਵੇਂ ਦੇ ਵਿੱਚ ਉੱਥੇ ਗਏ ਅਤੇ ਉੱਥੇ ਵੀ ਅਸੀਂ ਰਹੇ ਕੋਈ ਥੋੜ੍ਹਾ ਟਾਈਮ। ਫਿਰ ਬਾਅਦ ਦੇ ਵਿੱਚ ਉੱਥੇ ਵੀ ਮੁਕਾਬਲਾ ਨਹੀਂ ਬਣਿਆ ਅਤੇ ਘੇਰਾ ਪੈ ਗਿਆ ਸਾਨੂੰ ਰਾਤ ਨੂੰ ਦਸ ਗਿਆਰਾਂ ਵਜੇ।
ਜੀ। ਹੂੰ।
ਫਿਰ ਉੱਥੋਂ ਇਹਨਾਂ ਨੂੰ ਫਿਰ ਫੜ ਕੇ ਲੈ ਗਏ ਸਾਨੂੰ।
ਜਦੋਂ ਜਦੋਂ ਕਈ ਵਾਰੀ ਉਹਨਾਂ ਨੂੰ ਤੁਹਾਡੇ ਘਰ ਤੋਂ ਚੱਕਿਆ ਗਿਆ, ਪਰ ਜਦੋਂ ਅੰਤ ਸ਼ਹੀਦ ਕਰਨ ਦੇ ਲਈ ਚੱਕਿਆ ਗਿਆ, ਉਦੋਂ ਤੁਹਾਡੇ ਘਰ ਚੋਂ ਇਕੱਲੇ ਉਹਨਾਂ ਨੂੰ ਚੱਕ ਕੇ ਲੈ ਕੇ ਗਏ ਜਾਂ ਫਿਰ ਤੁਹਾਨੂੰ ਵੀ ਸਾਰਿਆਂ ਨੂੰ?
ਹਾਂਜੀ ਹਾਂਜੀ। ਨਹੀਂ ਨਹੀਂ, ਇਹਨਾਂ ਦੇ ਨਾਲ ਨਾ ਤਿੰਨ ਹੋਰ ਸਿੰਘ ਸੀਗੇ।
ਜੀ, ਜੀ।
ਹਾਂਜੀ, ਅਤੇ ਅਸੀਂ ਵੀ ਨਾਲ ਹੀ ਹਾਂ। ਮੈਂ ਲੁਧਿਆਣੇ ਹਾਂਜੀ ਨਾਲ ਲੈ ਗਈ ਸੀਗੀ।
ਤੁਹਾਨੂੰ ਵੀ ਪੁਲਿਸ ਨਾਲ ਹੀ ਲੈ ਕੇ ਗਈ? ਹਾਂ।
ਫਿਰ ਪੰਜਾਂ ਦਿਨਾਂ ਬਾਅਦ ਸਾਨੂੰ ਤਾਂ ਛਡਾ ਲਿਆਂਦਾ, ਪਰ ਇਹਨਾਂ ਦਾ ਕੋਈ ਪਤਾ ਨਹੀਂ ਲੱਗਾ ਵੀ ਕਿੱਥੇ ਤੇ ਕਿੱਥੇ ਨਹੀਂ। ਫਿਰ ਸਾਨੂੰ ਫੁੱਲ ਜੇ ਦੇ ਦਿੱਤੇ ਸੀ, ਪਤਾ ਨਹੀਂ ਵੀ ਹੁਣ ਉਹਨਾਂ ਦੇ ਦਿੱਤੇ ਕਿ ਕਿਹਦੇ ਦਿੱਤੇ, ਇਹ ਨਹੀਂ ਕੋਈ ਵਾਹਿਗੁਰੂ ਪਤਾ ਸਾਨੂੰ। ਹਾਂਜੀ ਹਾਂਜੀ
ਉਹ ਹਾਲਾਂਕਿ ਦੁੱਖ ਦੀ ਕੋਈ ਇੱਕ ਭਾਸ਼ਾ ਨਹੀਂ ਹੁੰਦੀ ਹੈ ਨਾ, ਉਹ ਕਿਵੇਂ ਦੱਸਿਆ ਜਾਵੇ, ਪਰ ਬੜਾ ਮਨ 'ਚ ਸਵਾਲ ਜਿਹਾ ਹੁੰਦਾ ਕਿ ਕੀ ਕੀ ਤੁਹਾਨੂੰ ਮਤਲਬ ਤੁਸੀਂ ਉਡੀਕ ਰਹੇ ਸੀ ਕਿ ਸਾਡਾ ਬੰਦਾ ਚੱਕਿਆ ਹੋਇਆ, ਕੋਈ ਗੱਲ ਨਹੀਂ ਵਾਪਸ ਆ ਜਾਊਗਾ, ਜਾਂ ਕਿਵੇਂ ਆ?
ਹਾਂਜੀ ਹਾਂਜੀ ਹਾਂਜੀ। ਬਹੁਤ ਜ਼ਿਆਦਾ। ਹਾਂਜੀ, ਇਹ ਕਦੀ ਤੇ ਕਹਿੰਦੇ ਸੀਗੇ ਵੀ ਹੈਗਾ, ਕੋਈ ਕਹਿੰਦਾ ਸੀ ਵੀ ਹੈਗਾ ਵਾ।
ਪਰ ਜਿੱਦਣ ਉਹ ਫੁੱਲ ਲੈ ਕੇ ਆਏ, ਕੀ ਉਹਨਾਂ ਨੇ ਕਹਾਣੀ ਦੱਸੀ, ਕੀ ਤੁਹਾਡੇ ਮਨ ਤੇ ਬੀਤੀ ਉਦੋਂ?
ਬਹੁਤ ਜ਼ਿਆਦਾ। ਮੈਂ ਉਸ ਟਾਈਮ ਨਾਲ ਹੀ ਹਾਂ।
ਹਾਂ।
ਹਾਂ, ਮੇਰਾ ਬੇਟਾ ਵੀ ਨਾਲ ਸੀਗਾ। ਫਿਰ ਜਦੋਂ ਲੈ ਕੇ ਆਏ ਹਾਂ ਤੇ ਪਹਿਲਾਂ ਤਾਂ ਆਂਦੇ ਵੀ ਇਹਨਾਂ ਨੂੰ ਨਹੀਂ ਅਸੀਂ ਛੱਡਣਾ ਹੈਗਾ, ਅਤੇ ਫਿਰ ਚਲੋ ਮੇਰੇ ਸਹੁਰਾ ਸਾਹਿਬ ਹੁਣੀ ਇਹਨਾਂ ਦੀ ਥੋੜ੍ਹੀ ਕੁ ਹੈਗੀ ਬਾਹਰ ਅੰਦਰ ਦੀ, ਫਿਰ ਉਹਨਾਂ ਨੇ ਮੈਨੂੰ ਤੇ ਛਡਾ ਲਿਆਂਦਾ ਸੀਗਾ, ਪਰ ਉਹਨਾਂ ਦਾ ਨਹੀਂ ਕੋਈ ਪਤਾ ਲੱਗਾ, ਅੱਜ ਤੱਕ ਨਹੀਂ ਕੋਈ ਪਤਾ ਲੱਗਾ ਸਾਨੂੰ।
ਹਾਂ। ਜੀ। ਹਾਂ। ਫਿਰ ਜਦੋਂ ਤੁਹਾਡੇ ਕੋਲੇ ਉਹ ਖਬਰ ਲੈ ਕੇ ਆਉਂਦੇ ਆ ਕਿ ਆ ਉਹਨਾਂ ਦੇ ਫੁੱਲ ਆ, ਕੀ ਤੁਹਾਡੇ ਮਨ 'ਚ ਸਵਾਲ ਆਏ?
ਹਾਂਜੀ।
ਤੁਸੀਂ ਸਵਾਲ ਕੀਤਾ ਕੋਈ ਵੀ ਇਹ ਵਾਕਈ ਤੁਸੀਂ?
ਨਹੀਂ ਨਹੀਂ, ਅਸੀਂ ਕੁਛ ਨਹੀਂ ਕੀਤਾ। ਸਾਨੂੰ ਤਾਂ ਉਸ ਟਾਈਮ ਇਹ ਸੀਗਾ ਵੀ ਮੇਰਾ ਬੇਟਾ ਸੀ ਨਾਲ, ਮੈਨੂੰ ਤੇ ਇਹ ਸੀ ਵੀ ਮੈਂ ਆਪਣੇ ਬੇਟੇ ਨੂੰ ਕਿਸ ਤਰ੍ਹਾਂ ਬਾਹਰ ਲੈ ਕੇ ਜਾਵਾਂ।
ਹਾਂ ਹਾਂ।
ਤੇ ਫਿਰ ਮੇਰੇ ਸਹੁਰਾ ਸਾਹਿਬ ਗਏ ਤੇ ਮੈਂ ਉਸ ਟਾਈਮ ਉਸੇ ਵੇਲੇ ਉਹਨਾਂ ਨੂੰ ਜਦੋਂ ਸਾਨੂੰ ਮਿਲਣ ਲੱਗੇ ਤੇ ਮੈਂ ਕਿਹਾ ਪਾਪਾ ਜੀ ਇਹਨਾਂ ਨੂੰ ਬਾਹਰ ਲੈ ਜਾਓ ਬੇਟੇ ਨੂੰ। ਮੈਂ ਉਹਨੂੰ ਬਾਹਰ ਭੇਜਤਾ ਮੇਰਾ ਸਹੁਰਾ ਸਾਹਿਬ, ਤੇ ਗਾੜੀ ਪੁਲਿਸ ਵਾਲੇ ਕਹਿੰਦੇ ਕਿੱਥੇ ਲੈ ਕੇ ਚੱਲੇ ਇਹਨੂੰ?
ਹੂੰ।
ਉਹ ਆਂਦੇ ਵੀ ਮੇਰਾ ਪੋਤਰਾ, ਮੈਂ ਬਾਹਰ ਲੈ ਕੇ ਚੱਲਿਆ।
ਹਾਂ।
ਬਾਹਰ ਮੇਰਾ ਜੇਠ ਸੀਗਾ, ਉਹਨਾਂ ਨੂੰ ਗੱਡੀ ਦੇ ਵਿੱਚ ਫੜਾ ਆਏ ਆ।
ਹੂੰ।
ਫਿਰ ਮੇਰੇ ਸਹੁਰਾ ਸਾਹਿਬ ਆ ਗਏ ਤੇ ਮੈਂ ਫਿਰ ਆਖਿਆ, ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਬੇਟਾ ਤੇ ਬਾਹਰ ਚਲ ਗਿਆ, ਹੁਣ ਨਾ ਵੀ ਮੈਨੂੰ ਛੱਡਣਗੇ ਕੋਈ ਗੱਲ ਨਹੀਂ। ਮੈਂ ਕਿਹਾ ਬਾਹਰ ਉਹ ਚਲ ਗਿਆ।
ਹਾਂ।
ਬੇਟੀ ਸੀ ਮੇਰੀ ਪੌਣੇ ਕੁ ਦੋਵਾਂ ਸਾਲਾਂ ਦੀ, ਉਹ ਪਿੰਡ ਹੀ ਰਹਿੰਦੀ।
ਹਾਂ। ਹੂੰ।
ਇੱਦਾਂ ਧੱਕੇ ਧੋੜੇ ਬਹੁਤ ਬੇਟਾ ਖਾਧੇ ਆ।
ਤੁਸੀਂ ਤੁਹਾਡਾ ਹਮਸਫਰ ਤਾਂ ਗਿਆ ਹੀ ਗਿਆ, ਤੁਹਾਡੇ ਭਰਾ ਦੇ ਨਾਲ ਵੀ ਇਹੀ ਕਹਾਣੀ ਬੀਤੀ ਆ, ਉਹ ਕੀ ਹੋਇਆ ਸੀ?
ਹਾਂਜੀ। ਹਾਂਜੀ, ਭਰਾ ਮੇਰਾ ਛੋਟਾ ਸੀਗਾ, ਉਹ ਛੋਟਾ ਸੀਗਾ ਤੇ ਹੈ ਤੇ ਮੇਰੇ ਤਾਏ ਦਾ ਬੇਟਾ, ਪਰ ਤਾਈ ਤਾਏ ਨੇ ਉਹਨਾਂ ਨੂੰ ਛੱਡਤਾ ਸੀਗਾ ਵੀ ਮਰ ਗਏ ਤੇ ਅਸੀਂ ਪਾਲੇ ਸੀ।
ਹਾਂ।
ਤੇ ਉਹ ਕਲਾਨੌਰ ਮੁਕਾਬਲਾ ਬਣਾਇਆ ਸੀ ਉਦੋਂ ਸਫੈਦਿਆਂ ਦੇ ਵਿੱਚ, ਉੱਥੇ ਵੀ ਤਿੰਨ ਜਾਣੇ ਉਹਨਾਂ ਨੂੰ ਸ਼ਹੀਦ ਕੀਤਾ। ਉਹ ਅਰਲੀ ਭੰਨ ਦੇ ਵਿੱਚੋਂ ਚੁੱਕ ਕੇ ਖੜੇ ਸੀਗੇ।
ਜੀ ਜੀ।
ਹਾਂਜੀ, ਉਹ ਕਿਸੇ ਦੇ ਘਰ ਸੀਗੇ ਤੇ ਉੱਥੋਂ ਹੀ ਚੁੱਕ ਕੇ ਲੈ ਗਏ ਉਹਨਾਂ ਨੂੰ ਵੀ।
ਹੂੰ।
ਉਹਨਾਂ ਨੂੰ ਵੀ ਇਸ ਤਰ੍ਹਾਂ ਹੀ ਫਿਰ ਵੀ ਸਾਨੂੰ ਬਹੁਤ ਤੰਗੀ ਦਿੰਦੇ ਰਹੇ ਸੀਗੇ। ਉਹ ਤੋਂ ਬਾਅਦ ਆ ਵੀ ਪੁਲਿਸ ਨੇ ਸਾਨੂੰ ਨਹੀਂ ਖਹਿੜਾ ਛੱਡਿਆ।
ਹੂੰ।
ਆ ਹੁਣ ਥੋੜ੍ਹਾ ਕੀਤਾ।
ਜਦੋਂ ਤੁਹਾਨੂੰ ਫੁੱਲ ਲਿਆ ਕੇ ਦੇ ਦਿੱਤੇ ਗਏ, ਚਲੋ ਉਹ ਉਦੋਂ ਮਨ ਟੁੱਟਿਆ ਤਾਂ ਹੋਊਗਾ ਕਿ ਇਹ ਸ਼ਾਇਦ ਕਿਸੇ ਨੇ ਵੀ ਨਹੀਂ ਸੋਚਿਆ ਹੁੰਦਾ ਕਿ ਸਾਡਾ ਬੰਦਾ ਚਲਾ ਜਾਊਗਾ।
ਬਹੁਤ ਜ਼ਿਆਦਾ, ਬਹੁਤ ਬੇਟਾ। ਹਾਂਜੀ। ਹਾਂ।
ਫਿਰ ਉਸ ਤੋਂ ਬਾਅਦ ਦੀ ਜ਼ਿੰਦਗੀ ਕਿਵੇਂ ਦੀ ਰਹੀ?
ਬਾਅਦ ਦੀ ਜ਼ਿੰਦਗੀ ਤੇ ਪੁੱਤ ਬਹੁਤ ਔਖੀ ਲੰਘੀ ਆ। ਛੋਟੇ ਛੋਟੇ ਬੱਚੇ ਸੀਗੇ ਤੇ ਚਲੋ ਟਾਈਮ ਪਾਸ ਤੇ ਫਿਰ ਕਰਨਾ ਹੀ ਪੈਣਾ ਸੀ ਨਾ, ਬੱਚੇ ਤੇ ਪਾਲਣੇ ਪੈਣੇ ਸੀਗੇ।
ਹੂੰ। ਬਿਲਕੁਲ। ਹਾਂ ਹਾਂ।
ਤੇ ਮਿਹਨਤ ਮਜ਼ਦੂਰੀ ਆਪਣੀ ਕਰਦੇ ਰਹੇ, ਕੁਛ ਭੈਣ ਭਰਾਵਾਂ ਸਾਥ ਦਿੱਤਾ, ਕੁਛ ਮੁੜ ਕੇ ਬਾਅਦ ਦੇ ਵਿੱਚ ਇਹਨਾਂ ਵੀਰਾਂ ਨੇ ਸਾਡਾ ਹੁਣ ਸਾਥ ਦਿੱਤਾ ਬਹੁਤ ਜ਼ਿਆਦਾ।
ਹਾਂ। ਹੂੰ ਹੂੰ।
ਹਾਂਜੀ, ਹੁਣ ਸਾਡੀ ਪਿਲਸਣ ਲੱਗੀ ਆ ਤੇ ਪਿਲਸਣ ਮਿਲਦੀ ਆ ਤੇ ਆਪਣਾ ਟਾਈਮ ਕ ਕਰੀ ਜਾਈਦਾ।
ਜੀ।
ਹਾਂਜੀ।
ਇਸ ਔਖ ਦੇ ਵਿੱਚ ਜਦੋਂ Khalsa aid ਨੇ ਤੁਹਾਡੇ ਤੱਕ ਪਹੁੰਚ ਕੀਤੀ, ਅ ਤੁਸੀਂ ਯਕੀਨ ਕੀਤਾ ਇਹਨਾਂ ਦੇ ਫੋਨ ਦੇ ਉੱਤੇ ਵੀ ਕੋਈ ਬੰਦਾ ਇਹ ਮਦਦ ਕਰ ਸਕਦਾ?
ਹਾਂਜੀ। ਹਾਂਜੀ ਹਾਂਜੀ।
ਕੀ ਕਿਹਾ ਇਹਨਾਂ ਨੇ ਤੁਹਾਨੂੰ?
ਹਾਂਜੀ, ਨਹੀਂ ਬਹੁਤ ਅਸੀਂ ਇਹਨਾਂ ਨੇ ਕਿਹਾ ਵੀ ਕੋਈ ਗੱਲ ਨਹੀਂ, ਅਸੀਂ ਤੁਹਾਡੇ ਨਾਲ ਹਾਂ, ਸਾਨੂੰ ਪਹਿਲਾਂ ਨਹੀਂ ਪਤਾ ਲੱਗਾ, ਹੁਣ ਸਾਨੂੰ ਤੁਹਾਡਾ ਪਤਾ ਲੱਗ ਗਿਆ, ਹੁਣ ਤੁਹਾਡੀ ਪੂਰੀ ਮਦਦ ਕਰਾਂਗੇ।
ਹੂੰ।
ਹੁਣ ਸਾਡੀ ਮਦਦ ਸਾਨੂੰ ਪੰਤਾਲੀ ਸੌ ਰੁਪਈਆ, ਪਹਿਲਾਂ ਤਿੰਨ ਹਜ਼ਾਰ ਮਿਲਦਾ ਸੀ, ਹੁਣ ਪੰਤਾਲੀ ਸੌ ਰੁਪਈਆ ਮਿਲਦਾ।
ਹੂੰ।
ਫਿਰ ਸਿਆਲ ਵਾਲੇ ਕੱਪੜੇ ਵੀ ਦੇ ਕੇ ਆਉਂਦੇ ਨੇ ਸਾਨੂੰ।
ਹੂੰ।
ਤੇ ਹੁਣ ਵੀ ਸਾਨੂੰ ਯਾਤਰਾ ਕਰਾਈ ਆ, ਬਹੁਤ ਸੋਹਣੀ। ਅਸੀਂ ਆਹ ਗੁਰਦੁਆਰੇ ਵੇਖੇ ਨਹੀਂ ਸੀ ਅੱਜ ਤੱਕ, ਜਾਣਾ ਕਿੱਥੇ ਸੀਗਾ ਅਸੀਂ, ਤੇ ਅੱਜ ਤੱਕ ਅਸੀਂ ਇਹ ਗੁਰਦੁਆਰੇ ਵੇਖੇ ਨਹੀਂ ਜਿਹੜੇ ਸਾਨੂੰ ਵੀਰ ਜੀ ਉਹਨਾਂ ਨੇ ਵਿਖਾਲ ਤੇ।
ਹਾਂ ਹਾਂ।
ਅਸੀਂ ਬਹੁਤ ਧੰਨਵਾਦ ਇਹਨਾਂ ਦਾ ਕਰਨੇ ਹਾਂ ਤੇ ਇਹਨਾਂ ਦੀ ਚੜ੍ਹਦੀ ਕਲਾ ਰੱਖੇ ਮਹਾਰਾਜ, ਤੰਦਰੁਸਤੀਆਂ ਬਖਸ਼ੇ। ਤੇ
ਕਿਹਾ ਜਾਂਦਾ ਕਿ ਜਦੋਂ ਕੋਈ ਆਪਦਾ ਤੁਰ ਜਾਂਦਾ ਬੰਦੇ ਨੂੰ ਨਾ ਸਬਰ ਨਹੀਂ ਆਉਂਦਾ ਛੇਤੀ, ਪਰ ਇਹਦੇ ਵਿੱਚ ਬਿਨਾਂ ਸ਼ੱਕ ਜਿਹੜੇ ਤੁਹਾਡੇ ਜੀਆਂ ਦੀ ਮੌਤ ਹੋਈ ਉਹਦੇ ਤੇ ਬਹੁਤ ਸਾਰੇ ਲੋਕ ਜਾਂ ਸਮਸਤ ਜਿਹੜਾ ਪੂਰਾ punjab ਹੈਗਾ ਉਹ ਮਾਣ ਵੀ ਕਰਦਾ ਵਾ।
ਹਾਂਜੀ, ਨਹੀਂ ਬੇਟਾ। ਹਾਂਜੀ ਹਾਂਜੀ, ਸਾਨੂੰ ਆਪ ਨੂੰ ਵੀ ਮਾਣ ਆ ਹੁਣ ਬਹੁਤ ਜ਼ਿਆਦਾ।
ਫਿਰ ਉਹ
ਪਹਿਲਾਂ ਤੇ ਹਾਂ ਹੁੰਦਾ ਸੀ, ਤੇ ਹੁਣ ਸਾਨੂੰ ਇੰਨਾ ਹੈਗਾ ਵੀ ਜਿਹੜੇ ਪਰਿਵਾਰ ਦੇ ਵਿੱਚ ਸਾਡੇ ਜੀਅ ਹੁਣ ਉਹ ਤੋਂ ਬਾਅਦ ਵੀ ਇੱਦਾਂ ਹੋ ਗਏ ਨੇ, ਤੇ ਉਹਨਾਂ ਦਾ ਤੇ ਕੋਈ ਮਾਣ ਸਤਿਕਾਰ ਕੋਈ ਨਹੀਂ ਆ, ਹੈ ਨਾ।
ਬਿਲਕੁਲ। ਹੂੰ ਬਿਲਕੁਲ।
ਤੇ ਉਹਨਾਂ ਦੇ ਤੇ ਘਰ ਦੇ ਜੀਅ ਨਾਂ ਲੈਂਦੇ ਆ, ਤੇ ਸਾਨੂੰ ਹੁਣ ਇੰਨਾ ਵਾ ਵੀ ਚਲੋ ਸਾਨੂੰ ਪਹਿਲੋਂ ਬਹੁਤ ਹੁੰਦਾ ਸੀ, ਹੁਣ ਸਾਨੂੰ ਬਹੁਤ ਮਾਣ ਆ ਵੀ ਸਾਡਾ ਵੀ ਕੋਈ ਬਾਹਰ ਨਾਂ ਲੈਂਦਾ।
ਹਾਂ।
ਉਹਨਾਂ ਪਿੱਛੇ ਅਸੀਂ ਆ ਯਾਤਰਾ ਕਰਨ ਦੇ, ਉਹਨਾਂ ਦੇ ਸਦਕਾ ਹੀ ਸਭ ਕੁਛ ਹੋਣ ਡਿਆ ਵੀਰਾਂ ਦੇ ਵੀ, ਤੇ ਨਾਲੇ ਸ਼ਹੀਦ ਪਰਿਵਾਰ ਦੇ ਵਿੱਚ ਅਸੀਂ ਹੈਗੇ ਹਾਂ।
ਹੂੰ
ਘਰ ਵੀ ਜੇ ਮੁੱਕ ਜਾਂਦੇ ਤੇ ਫਿਰ ਨਾ ਤੇ ਕੋਈ ਰਹਿਣਾ ਨਹੀਂ ਹੈਗਾ।
ਬਿਲਕੁਲ। ਹੂੰ ਹੂੰ
ਤੇ ਇਹ ਕਰਕੇ ਕੋਈ ਗੱਲ ਨਹੀਂ, ਲੰਘ ਗਿਆ ਟਾਈਮ, ਬਹੁਤ ਸੋਹਣਾ ਲੰਘ ਗਿਆ। ਤੇ ਮਹਾਰਾਜ ਹੁਣ ਵੀ ਚਲੋ ਚੰਗਾ ਪਰਿਵਾਰ ਨਾਲ ਤੁਹਾਡੇ।
ਬਾਕੀ ਇਹ ਜਿਹੜਾ ਹੌਸਲਾ ਕਰਨ ਦੇ ਲਈ ਬੜੀਆਂ ਚੀਜ਼ਾਂ ਝੱਲਣੀਆਂ ਪੈਂਦੀਆਂ, ਫਿਰ ਬੰਦੇ ਦੇ ਅੰਦਰ ਇਹ ਸਬਰ ਸ਼ੁਕਰ ਆਉਂਦਾ।
ਹਾਂਜੀ ਹਾਂਜੀ, ਬਹੁਤ ਜ਼ਿਆਦਾ। ਹਾਂਜੀ ਹਾਂਜੀ
ਤੁਸੀਂ ਅ, ਪਹਿਲਾਂ ਜਦੋਂ ਬੰਦਾ ਘਰੇ ਹੁੰਦਾ, ਅ, ਭਾਵੇਂ Khalsa aid ਲਗਾਤਾਰ ਬਹੁਤ ਸਾਲਾਂ ਤੋਂ ਸਾਰੇ ਪਰਿਵਾਰਾਂ ਨਾਲ ਜੁੜੀ ਹੋਈ ਆ, ਪਰ ਇਹ ਹੁੰਦਾ ਕਿ ਤੁਸੀਂ ਆਪਣੇ ਦੁੱਖ ਦੇ ਵਿੱਚ ਹੁੰਦੇ ਆ, ਕਦੇ ਤੁਹਾਨੂੰ ਵੱਡਾ ਲੱਗਦਾ, ਤੁਸੀਂ ਅੰਦਰ ਵੜ ਕੇ ਰੋ ਲੈਂਦੇ ਆ, ਕਦੇ ਛੋਟਾ ਦਿਨ ਸੋਤੇ ਖਾਸ ਤੌਰ ਤੇ।
ਹਾਂਜੀ ਹਾਂਜੀ ਬਹੁਤ ਬਹੁਤ ਜ਼ਿਆਦਾ। ਸਾਰੀ ਸਾਰੀ ਰਾਤ ਬੇਟਾ ਨੀਂਦ ਨਹੀਂ ਆਉਂਦੀ ਹੁੰਦੀ, ਤੇ ਬੱਚਿਆਂ ਨੇ ਸੁੱਤੇ ਹੋਣਾ ਤੇ ਮੈਂ ਕੋਟੀਆਂ ਬਣਾਉਣੀਆਂ, ਤੇ ਇਹਨਾਂ ਨੇ ਸੁੱਤੇ ਹੋਣਾ, ਤੇ ਇਹਨਾਂ ਕਿਸੇ ਵੇਲੇ ਉੱਠ ਕੇ ਕਹਿਣਾ, ਮੰਮਾ ਉੱਠ ਸੌਂਦੇ ਨਹੀਂ ਤੁਸੀਂ?
ਹਾਂ ਹਾਂ। ਹਾਂ।
ਮੈਂ ਕਿਹਾ ਮੈਨੂੰ ਨੀਂਦ ਨਹੀਂ ਆਉਣ ਡਈ। ਕਦੀ ਚਾਦਰਾਂ ਕੱਢਣੀਆਂ, ਤੀਹ ਤੀਹ ਰੁਪਏ ਦੀਆਂ ਚਾਦਰਾਂ ਪੰਜੀ ਪੰਜੀ ਤੇ ਕੱਢਦੇ ਰਹੇ ਆ।
ਹੂੰ।
ਹੁਣ ਤੇ ਦਿਖਦਾ ਵੀ ਨਹੀਂ ਹੈਗਾ ਪੁੱਤ।
ਹੁਣ ਜਦੋਂ ਤੁਸੀਂ ਇੱਥੇ ਆਏ ਆ, ਆ ਕੇ ਆਪਦੇ ਵਰਗੇ ਪਰਿਵਾਰਾਂ ਨੂੰ ਮਿਲੇ, ਕਈ ਤੁਹਾਡੇ ਨਾਲੋਂ ਵੀ ਜ਼ਿਆਦਾ ਟੁੱਟੇ ਹੋਏ ਊਣੇ ਆ, ਫਿਰ ਉਹ ਤੁਹਾਡੀਆਂ ਮਤਲਬ ਆਮ ਤੌਰ ਤੇ ਤਾਂ ਅਸੀਂ ਕਿਸੇ ਓਪਰੇ ਬੰਦੇ ਨੂੰ ਮਿਲਦੇ ਹਾਂ, ਸਾਡੀਆਂ ਗੱਲਾਂ ਦਾ ਮਤਲਬ ਇਹ ਹੁੰਦਾ ਕਿ ਕਿਹਨੇ ਕਿੰਨੀ ਤਰੱ- ਤਰੱਕੀ ਕੀਤੀ, ਕਿਹੜਾ ਬੰਦਾ ਕਿੱਥੇ ਆ, ਉਹ ਹੁੰਦਾ।
ਹਾਂਜੀ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਹਾਂਜੀ ਹਾਂਜੀ
ਤੁਹਾਡਾ ਸਾਰਿਆਂ ਦਾ ਗੱਲਾਂ ਆਪਸ 'ਚ ਇਹੀ ਮਕਸਦ ਹੁੰਦਾ ਤੇ ਤੁਸੀਂ ਇੱਥੋਂ ਗੱਲ ਸ਼ੁਰੂ ਕਰਦੇ ਆ ਕਿ ਤੁਹਾਡਾ ਕੌਣ ਗਿਆ, ਤੁਹਾਡਾ ਕੌਣ ਗਿਆ, ਉਹ ਕਿਵੇਂ ਲੱਗਿਆ ਅ, ਸਾਰੇ ਪਰਿਵਾਰਾਂ ਨੂੰ ਮਿਲ ਕੇ?
ਹਾਂਜੀ ਹਾਂਜੀ ਹਾਂਜੀ
ਕੀ ਕਿਸੇ ਦਾ ਦੁੱਖ ਆਪਣੇ ਤੋਂ ਵੱਡਾ ਵੀ ਲੱਗਿਆ ਜਾਂ ਕੀ ਹੋਇਆ?
ਹਾਂਜੀ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਮੇਰੇ ਤੋਂ ਵੀ ਜ਼ਿਆਦਾ ਹੀ ਦੁਖੀ ਨੇ ਕਈ, ਬਹੁਤ ਜ਼ਿਆਦਾ ਨੇ।
ਹੂੰ ਹੂੰ
ਮੈਂ ਤੇ ਹੈਗੀ, ਮੇਰੇ ਤੋਂ ਕਈਆਂ ਦੇ ਬਹੁਤ ਜ਼ਿਆਦਾ ਪਰਿਵਾਰ, ਕਈਆਂ ਦੇ ਹਾਲਾਤ ਵੀ ਬਹੁਤ ਮਾੜੇ ਰਹੇ ਨੇ। ਸਾਡੇ ਤੇ ਚਲੋ ਮਹਾਰਾਜ ਦੀ ਕਿਰਪਾ ਰਹੀ ਆ, ਚਲੋ ਉੱਥੇ ਜਿਹੜਾ ਫੜੇ ਗਏ ਅਸੀਂ, ਬਾਅਦ ਦੇ ਵਿੱਚ ਵੀ ਇਸ ਤਰ੍ਹਾਂ ਖਿੱਚ ਧੂਤ ਹੁੰਦੀ ਰਹੀ ਆ, ਭਰਾ ਹੀ ਮੁੜ ਕੇ ਬਾਅਦ ਚ ਹੋ ਗਿਆ, ਉਹਦੇ ਨਾਲ ਵੀ ਹੁੰਦੀ ਰਹੀ।
ਹੂੰ
ਤੇ ਚਲੋ ਹੁਣ ਮਹਾਰਾਜ ਦੀ ਕਿਰਪਾ ਹੈ ਤੇ ਕੋਈ ਇਹਨਾਂ ਵੀਰਾਂ ਦਾ ਸਾਥ ਹੈ ਸਾਨੂੰ।
ਜੀ।
ਹਾਂਜੀ
ਇਹ ਕਹਿੰਦੇ ਹੁੰਦੇ ਨਾ ਵੀ ਜੇ ਬੰਦੇ ਨੇ ਨਹੀਂ ਉਹਦੇ ਅੰਦਰ ਸੰਜੀਦਗੀ ਨਹੀਂ ਦੇਖਣਾ ਤਾਂ ਉਹ ਆਪਦੇ ਘਰ ਦੇ ਵੀ ਕਿਸੇ ਦੁਖੀ ਬੰਦੇ ਦਾ ਦੁੱਖ ਨਹੀਂ ਦੇਖਦੇ।
ਹਾਂਜੀ ਹਾਂਜੀ ਨਹੀਂ, ਇਹ ਤਾਂ ਹੈ।
ਤੇ ਇਹ Khalsa aid ਨੇ ਜਿਵੇਂ ਕੋਸ਼ਿਸ਼ ਕੀਤੀ ਹੈ ਕਿ ਸਾਰਿਆਂ ਤੱਕ ਪਹੁੰਚ ਕਰਕੇ ਉਹਨਾਂ ਦੇ ਦੁੱਖ 'ਚ ਸਾਥ ਦੇਣ ਦੀ ਕੋਸ਼ਿਸ਼ ਕੀਤੀ ਹੈ, ਇਹਨਾਂ ਦੀ ਇਹ ਕੋਸ਼ਿਸ਼ ਤੁਹਾਨੂੰ ਕਿਵੇਂ ਲੱਗੀ ਆ?
ਹਾਂਜੀ, ਬਹੁਤ ਬਹੁਤ ਸੋਹਣੀ ਲੱਗੀ। ਅਸੀਂ ਤੇ ਆਨੇ ਮਹਾਰਾਜ ਇਹਨਾਂ ਦੀ ਵੱਡੀ ਵੱਡੀ ਉਮਰ ਕਰੇ, ਚੜ੍ਹਦੀ ਕਲਾ 'ਚ ਰੱਖੇ, ਬਹੁਤ ਤੰਦਰੁਸਤੀਆਂ ਦੇਵੇ ਇਹਨਾਂ ਦੀਆਂ ਮਹਾਰਾਜ।
ਹੂੰ।
ਸਾਡਾ ਵੀ ਚਲੋ ਦੁੱਖ।
ਕਿਸ ਕਿਸ ਗੁਰਦੁਆਰੇ ਦੀ ਯਾਤਰਾ ਕਰ ਆਏ ਆ ਤੇ ਕੀ ਕੀ ਸਹੂਲਤਾਂ ਜਿਹੜੀਆਂ ਤੁਹਾਨੂੰ ਮਿਲ ਰਹੀਆਂ ਚਾਰਾਂ ਦਿਨਾਂ ਤੋਂ?
ਬਹੁਤ ਵਧੀਆ ਸਹੂਲਤਾਂ ਤਾਂ ਬਹੁਤ ਬੱਚੇ, ਅਸੀਂ ਤੇ ਇਹੋ ਜਿਹਾ ਕਦੀ ਵੇਖਿਆ ਹੀ ਨਹੀਂ ਹੈਗਾ।
ਹੂੰ
ਹਾਂ, ਬਹੁਤ ਸੋਹਣਾ ਸਾਨੂੰ ਦਰਸ਼ਨ ਵੀ ਬਹੁਤ ਵਧੀਆ ਕਰਾਏ, ਸਭ ਗੁਰਦੁਆਰਿਆਂ ਦੇ ਕਰਾਏ ਨੇ ਦਰਸ਼ਨ। ਹੁਣ ਵੀਰ ਜੀ ਹੁਣੀ ਕਹਿਣ ਡੇ ਤੁਹਾਨੂੰ ਅਸੀਂ ਪਾਕਿਸਤਾਨ ਵੀ ਵਿਖਾਲ ਕੇ ਲਿਆਵਾਂਗੇ ਪਾਸਪੋਰਟ ਹੁਣ। ਮੈਂ ਬਣੇ ਨੇ ਪਾਸਪੋਰਟ, ਕੋਈ ਗੱਲ ਨਹੀਂ।
ਹਾਂ।
ਹਾਂਜੀ।
ਮੇਰਾ ਆਖਰੀ ਸਵਾਲ ਆ ਅ, ਮਾਂ ਜੀ ਤੁਹਾਡੇ ਕੋਲੋਂ ਕਿ ਅ, ਤੁਹਾਡੇ ਸਾਰਿਆਂ ਦੇ ਦੁੱਖ ਏਡੇ ਵੱਡੇ ਵੱਡੇ ਆ, ਪਰ ਤੁਸੀਂ ਉਹਨਾਂ ਤੇ ਸਬਰ ਕਰਕੇ ਆਪਣੇ ਬੱਚਿਆਂ ਦੇ ਲਈ ਮੁਸਕਰਾਉਂਦੇ ਹੋ, ਹੈ ਨਾ?
ਹਾਂਜੀ।
ਆਪਦੀਆਂ ਅੱਖਾਂ ਦੇ ਹੰਝੂ ਅੰਦਰ ਘੁੱਟਦੇ ਹੋ ਵੀ ਨਹੀਂ, ਇਹਨਾਂ ਸਾਹਮਣੇ ਨਹੀਂ ਕਰਨਾ। ਕਈਆਂ ਲੋਕਾਂ ਕੋਲੇ ਸਾਰਾ ਕੁਝ ਆ, ਅੰਗ ਪੈਰ ਸਹੀ ਸਲਾਮਤ ਆ, ਉਹਨਾਂ ਦੇ ਪਰਿਵਾਰ ਦੇ ਜੀਅ ਪੂਰੇ ਆ, ਤੇ ਕਿਸੇ ਇੱਕ ਚੀਜ਼ ਦੇ ਵਿੱਚ ਜੇ ਉਹਨਾਂ ਨੂੰ ਲੱਗਦਾ ਕਿ ਸਾਡੇ ਮਨ ਦੀ ਪੂਰੀ ਨਹੀਂ ਹੋ ਰਹੀ ਜਾਂ ਅਸਫਲ ਹੋ ਜਾਂਦੇ ਆ, ਉਹ ਟੁੱਟ ਜਾਂਦੇ ਆ, ਉਹ ਗੱਲ-ਗੱਲ ਤੇ ਰੱਬ ਨੂੰ ਜਿਹੜਾ ਦੋਸ਼ ਦੇਣ ਲੱਗ ਜਾਂਦੇ ਆ। ਉਹਨਾਂ ਲੋਕਾਂ ਨੂੰ ਕੀ ਕਹੋਗੇ ਤੁਸੀਂ?
ਨਹੀਂ, ਇਹ ਨਹੀਂ, ਇਹ ਆਪਣੇ ਕਰਮਾਂ ਦਾ ਸਾਡਿਆਂ ਦਾ।
ਹਾਂ।
ਮੈਂ ਇਹ ਕਹਿੰਦੀ ਆ ਵੀ ਮਹਾਰਾਜ ਨੇ ਜੋ ਕਰਦਾ ਨਾ ਬਹੁਤ ਸੋਹਣਾ। ਸਾਡੇ ਜੇ ਸਾਡੇ ਕਰਮਾਂ 'ਚ ਇਹੋ ਕੁਛ ਆ ਨਾ ਤੇ ਇੱਦਾਂ ਹੀ ਸਾਡੇ ਲਿਖੀ ਇੱਦਾਂ ਹੀ। ਜੇ ਮੈਂ ਹੋਰ ਵੀ ਕਿਤੇ ਸਾਡਾ ਹੋ ਜਾਂਦਾ ਸੰਬੰਧ ਜਾਂ ਕਿਤੇ ਵੀ, ਤੇ ਉੱਥੇ ਵੀ ਇਹੋ ਕੁਛ ਹੋ ਜਾਂਦਾ, ਤੇ ਫਿਰ ਕੀ ਕਰਨਾ ਸੀ? ਇਹ ਤੇ ਸ਼ਹੀਦ ਪਰਿਵਾਰ ਦੇ ਵਿੱਚ ਆ ਗਏ ਅਸੀਂ, ਇਹ ਤੋਂ ਵੱਡੀ ਹੋਰ ਕੋਈ ਗੱਲ ਨਹੀਂ ਆ।
ਹੂੰ।
ਬੱਚੇ ਵੀ ਮੇਰੇ ਬਹੁਤ ਆਗਿਆਕਾਰ, ਇੱਕ ਬੇਟੀ ਇੱਕ ਬੇਟਾ ਵਿਆਹੇ ਨੇ, ਪੋਤਰੀ ਆ, ਪੋਤਰਾ ਏ, ਦੋਹਤੀ ਆ, ਦੋਹਤਾ ਏ, ਹੋਰ ਕੀ ਚਾਹੀਦਾ?
ਹੂੰ।
ਇਹੋ ਕੁਛ ਤੇ ਚਾਹੀਦਾ। ਬਹੁਤ ਸੋਹਣਾ ਫੈਮਿਲੀ ਬੜੀ ਵਧੀਆ।
ਸਿੱਖ ਕੌਮ ਦੇ ਕੋਲੇ ਸਬਰ, ਸ਼ੁਕਰ, ਅ, ਸਜਦਾ ਕਰਨਾ, ਹਰ ਗੱਲ ਦੇ ਵਿੱਚ ਵਾਹਿਗੁਰੂ ਦਾ ਧੰਨਵਾਦੀ ਹੋਣਾ, ਅ, ਸ਼ੁਕਰਗੁਜ਼ਾਰ ਰਹਿਣਾ, ਇਹ ਸਾਰੀਆਂ ਚੀਜ਼ਾਂ ਸਾਨੂੰ ਵਿਰਾਸਤ ਦੇ ਵਿੱਚ ਮਿਲੀਆਂ। ਤੇ ਇਹਨਾਂ ਪਰਿਵਾਰਾਂ ਦੇ ਨਾਲ ਗੱਲ ਕਰਕੇ ਇਹ ਵੀ ਮਹਿਸੂਸ ਹੁੰਦਾ ਹੈ ਕਿ ਜਦੋਂ ਅਸੀਂ ਅ, ਖਾਲੀ ਭਾਂਡੇ ਹੁੰਦੇ ਹਾਂ, ਸਾਡੇ ਕੋਲੇ ਤਜਰਬਿਆਂ ਦੀ ਘਾਟ ਹੁੰਦੀ ਆ, ਅਸੀਂ ਅ, ਸਮਝਣ ਦੀ, ਸੋਚਣ ਦੀ, ਦੂਜਿਆਂ ਦੇ ਹਾਲਾਤਾਂ ਨੂੰ ਮਹਿਸੂਸ ਕਰਨ ਦੀ ਕੋਸ਼ਿਸ਼ ਨਹੀਂ ਕਰਦੇ ਤੇ ਅਸੀਂ ਬਹੁਤ ਛੇਤੀ ਦੁਖੀ ਹੁੰਦੇ ਹਾਂ, ਬਹੁਤ ਛੇਤੀ ਖੁਸ਼ ਹੁੰਦੇ ਹਾਂ। ਪਰ ਇਹਨਾਂ ਪਰਿਵਾਰਾਂ ਨੇ ਇਸ ਸਬਰ ਸ਼ੁਕਰ ਦੇ ਵਿੱਚ ਆਉਣ ਦੇ ਲਈ ਕਿੰਨੇ ਹੀ ਸਾਲਾਂ ਦੀ ਘਾਲਣਾ ਘਾਲੀ ਆ, ਕਿੰਨੇ ਹੀ ਸਾਲਾਂ ਦਾ ਸਬਰ ਜਿਹੜਾ ਪਾਲਿਆ ਕਿ ਜਦੋਂ ਚਲੇ ਜਾਂਦੇ ਆ ਉਹ ਵਾਪਸ ਨਹੀਂ ਮੁੜਦੇ, ਜਾਂ ਫਿਰ ਮਰਨਾ ਹਰ ਕਿਸੇ ਨੇ ਆ, ਪਰ ਆਪਣੀ ਕੌਮ ਦੇ ਲਈ, ਆਪਣੇ ਲੋਕਾਂ ਦੇ ਲਈ ਜੇ ਕੋਈ ਇਸ ਤਰੀਕੇ ਦੇ ਨਾਲ ਜਾ ਰਿਹਾ ਤੇ ਉਹਦੇ ਵਿੱਚ ਆਪਣੀ ਖੁਸ਼ੀ ਕਿਵੇਂ ਲੱਭਣੀ ਆ, ਸਬਰ ਕਿਵੇਂ ਲੱਭਣਾ, ਇਹਨਾਂ ਲੋਕਾਂ ਤੋਂ ਅ, ਸਿੱਖਣ ਨੂੰ ਮਿਲਦਾ। ਔਰ Khalsa aid ਦੇ ਵੱਲੋਂ ਜਿਸ ਤਰੀਕੇ ਦੇ ਨਾਲ ਇਹਨਾਂ ਦੇ ਚਿਹਰਿਆਂ ਦੇ ਉੱਤੇ ਅ, ਮੁਸਕਰਾ ਮੁਸਕਰਾਹਟ ਲੈ ਕੇ ਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਉਹ ਬਿਨਾਂ ਸ਼ੱਕ ਅ, ਬਹੁਤ ਕਾਬਿਲੇ ਤਾਰੀਫ ਹੈ ਔਰ ਇਹ ਲੋਕ ਅ, ਵੀ ਖੁਸ਼ ਨੇ, ਇਹਨਾਂ ਦੇ ਚਿਹਰਿਆਂ ਦੇ ਉੱਤੇ ਵੀ ਬਹੁਤ ਖੁਸ਼ੀ ਹੈ। ਸੋ Khalsa aid ਦੀਆਂ ਇਹਨਾਂ ਕੋਸ਼ਿਸ਼ਾਂ ਦੇ ਵਿੱਚ ਲਗਾਤਾਰ ਵਾਧਾ ਹੁੰਦਾ ਰਹੇ, ਕੋਸ਼ਿਸ਼ਾਂ ਲਗਾਤਾਰ ਹੀ ਜਾਰੀ ਰਹਿਣ, ਇਹਦੇ ਲਈ ਅ, ਸਾਰੇ ਦੇ ਸਾਰੇ ਜਿੰਨੇ ਵੀ ਅੱਜ ਇਸ ਟੂਰ ਦਾ ਹਿੱਸਾ ਨੇ, ਸਾਰੇ ਦੇ ਸਾਰੇ ਲੋਕ, ਸਾਰੇ ਦੇ ਸਾਰੇ ਪਰਿਵਾਰ ਇਹੀ ਦੁਆਵਾਂ ਕਰ ਰਹੇ ਨੇ।